ਨਮਸਕਾਰ, DainikSavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਤੁਹਾਨੂੰ ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਬੈਠੇ, ਉਹਦੇ ਨਾਲ ਜੁੜੀ ਖਬਰ ਦੇਣ ਲੱਗੇ ਹਾਂ। ਦਰਅਸਲ ਕਰੀਬ ਚਾਰ ਮਹੀਨਿਆਂ ਤੋਂ ਸ਼ੰਭੂ ਬਾਰਡਰ ਤੇ ਕਿਸਾਨ ਧਰਨਾ ਦੇ ਕੇ ਬੈਠੇ ਹੋਏ ਨੇ, ਜਿਸ ਨਾਲ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਹਾਲਾਤ ਇਹ ਨੇ ਕਿ ਕਿਸਾਨਾਂ ਨੂੰ ਨੇੜਲੇ ਪਿੰਡਾਂ ਦੇ ਲੋਕਾਂ ਨੇ ਅਲਟੀਮੇਟਮ ਦੇ ਦਿੱਤਾ ਹੈ। ਉਹਨਾਂ ਕਿਹਾ ਕਿ ਤਿੰਨ ਦਿਨਾਂ ਦੇ ਵਿੱਚ ਵਿੱਚ ਹਾਈਵੇ ਖਾਲੀ ਕੀਤਾ ਜਾਵੇ, ਨਹੀਂ ਤਾਂ ਉਹਨਾਂ ਨੂੰ ਉਹਨਾਂ ਦੀ ਹੀ ਭਾਸ਼ਾ 'ਚ ਜਵਾਬ ਦਿੱਤਾ ਜਾਏਗਾ। ਇਹ ਆਮ ਲੋਕਾਂ ਨੇ ਕਿਹਾ। ਹਾਲਾਂਕਿ ਕਿਸਾਨ ਆਗੂ ਇਸ ਨੂੰ ਭਾਜਪਾ ਦੀ ਚਾਲ ਦੱਸ ਰਹੇ ਕਿ ਭਾਜਪਾ ਆਪਣੇ ਵਰਕਰ ਭੇਜ ਕੇ ਆਪਣੇ ਵਰਕਰ ਭੇਜ ਕੇ ਇਹ ਨੇੜਲੇ ਨਿਵਾਸੀ ਦੱਸ ਕੇ ਕਿਸਾਨਾਂ ਨੂੰ ਚੁੱਕ ਉੱਥੋਂ ਧਰਨਾ ਚੁੱਕਣ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪੰਜਾਬ ਦੇ ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਜਿਹੜੇ ਸਰਵਨ ਸਿੰਘ ਪੰਧੇਰ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਵੀ ਅੰਦੋਲਨਕਾਰੀ ਇੱਥੇ ਆਏ ਨੇ ਕਿਸਾਨਾਂ ਦੇ ਖਿਲਾਫ, ਉਹ ਭਾਜਪਾ ਦੇ ਭੇਜੇ ਹੋਏ ਨੇ, ਜਦਕਿ ਲੋਕ ਜਿਹੜੇ ਉੱਥੇ ਦੇ ਨੇੜਲੇ ਲੋਕ ਹੈਗੇ ਆ, ਉਹਨਾਂ ਨੇ ਕਿਹਾ ਕਿ ਸਾਡੀਆਂ ਆਪਣੀਆਂ ਸਮੱਸਿਆਵਾਂ ਨੇ ਔਰ ਇਸ ਕਰਕੇ ਅਸੀਂ ਕਿਸਾਨਾਂ ਨੂੰ ਪਹਿਲਾਂ ਅਪੀਲ ਕੀਤੀ ਸੀ ਕਿ ਤਕ ਦਸ ਕੁ ਦਿਨਾਂ ਦੇ ਵਿੱਚ ਤੁਸੀਂ ਇਹ ਧਰਨਾ ਚੁੱਕ ਲਓ ਸਰਕਾਰ ਦੇ ਨਾਲ ਆਪਸੀ ਗੱਲਬਾਤ ਕਰਕੇ, ਕਿਉਂਕਿ ਲੋਕਾਂ ਨੂੰ ਬੜੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਸਾਰੇ ਨਿਵਾਸੀ ਇੱਥੋਂ ਧਰਨਾ ਉਹ ਮੌਕੇ ਤੇ ਗਏ ਸੀ, ਜਿੱਥੇ ਧਰਨਾ ਦਿੱਤਾ ਉੱਥੇ ਮੌਕੇ ਤੇ ਸਾਰੇ ਨੇੜਲੇ ਪਿੰਡਾਂ ਦੇ ਨਿਵਾਸੀ ਗਏ ਸੀ, ਜਿਨ੍ਹਾਂ 'ਚ ਕੁਝ ਹਰਿਆਣਾ ਦੇ ਨਿਵਾਸੀ ਵੀ ਸੀਗੇ, ਕੁਝ ਪੰਜਾਬ ਦੇ ਵੀ ਸੀਗੇ, ਤੇ ਇਹ ਸਾਰੇ ਉੱਥੇ ਗਏ। ਉਹਨਾਂ ਨੇ ਕਿਹਾ ਕਿ ਇਹ ਧਰਨਾ ਚੱਕੋ, ਕਿਉਂਕਿ ਇਸ ਧਰਨੇ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ, ਦੁਕਾਨਦਾਰੀ ਤੇ ਬਹੁਤ ਫਰਕ ਪੈ ਰਿਹਾ ਹੈ, ਵਪਾਰ ਤੇ ਬਹੁਤ ਫਰਕ ਪੈ ਰਿਹਾ ਹੈ। ਉਹਨਾਂ ਲੋਕਾਂ ਨੇ ਕਿਹਾ ਕਿ ਜੇਕਰ ਇਹ ਧਰਨਾ ਨਾ ਚੁੱਕਿਆ ਗਿਆ, ਤਿੰਨ ਦਿਨ ਦਾ ਅਲਟੀਮੇਟਮ ਦਿੱਤਾ ਹੈ, ਉਹਨਾਂ ਕਿਹਾ ਕਿ ਜੇਕਰ ਧਰਨਾ ਨਾ ਚੁੱਕਿਆ ਗਿਆ ਤੇ ਅਸੀਂ ਵੀ ਹਾਈਵੇ ਜਾਮ ਕਰਾਂਗੇ, ਜੇਕਰ ਲੋੜ ਪਈ ਤਾਂ ਕਿਸਾਨਾਂ ਨੂੰ ਉਸੇ ਭਾਸ਼ਾ 'ਚ ਜਵਾਬ ਦੇਵਾਂਗੇ ਜਿਹੜੀ ਭਾਸ਼ਾ ਉਹ ਸਮਝਦੇ ਨੇ। ਇਹ ਜਿਹੜਾ ਧਮਕੀ ਭਰਿਆ ਲਹਿਜ਼ਾ ਹੈ, ਇਸ ਤੋਂ ਟਕਰਾਅ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਜੇਕਰ ਤਿੰਨ ਦਿਨਾਂ ਬਾਅਦ ਅਜਿਹਾ ਕੁਝ ਹੁੰਦਾ ਹੈ ਤੇ ਕਿਸਾਨ ਵੀ, ਕਿਉਂਕਿ ਕੱਲ੍ਹ ਜਦੋਂ ਬਹਿਸਬਾਜ਼ੀ ਬਹੁਤ ਹੋਈ ਹੈ ਇਹਨਾਂ ਦੇ ਵਿੱਚ, ਆਪਸ ਦੇ ਵਿੱਚ ਬਹਿਸਬਾਜ਼ੀ ਹੋਈ ਹੈ, ਇੱਕ ਪਾਸੇ ਕਿਸਾਨ ਆਗੂ ਸਨ ਤੇ ਇੱਕ ਪਾਸੇ ਸਥਾਨਕ ਲੋਕ ਸਨ। ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਜਿਹੜੇ ਲੋਕ ਸੀ ਉਹ ਆਪਸ 'ਚ ਬਹਿਸ ਰਹੇ ਸੀ ਤੇ ਕਿਸਾਨ ਕਹਿ ਰਹੇ ਸੀ ਕਿ ਇਹ ਭਾਜਪਾ ਵੱਲੋਂ ਭੇਜੇ ਹੋਏ ਲੋਕ ਨੇ, ਇਹ ਜਿਹੜੇ ਮਾਈਨਿੰਗ ਮਾਫੀਆ ਨਾਲ ਸੰਬੰਧਿਤ ਨੇ। ਹਾਲਾਂਕਿ ਪੰਜਾਬ ਦੇ ਵਿੱਚ ਭਾਜਪਾ ਦਾ ਮਾਈਨਿੰਗ ਮਾਫੀਆ ਨਾਲ ਕੀ ਲੈਣਾ ਦੇਣਾ ਹੈ, ਇਹ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਵਸਨੀਕਾਂ ਨੇ ਇਹ ਵੀ ਕਿਹਾ ਕਿ ਧਰਨੇ ਦੌਰਾਨ ਜਦੋਂ ਕਿਸਾਨ ਇੱਥੇ ਆਏ ਸੀ ਬਾਰਾਂ ਫਰਵਰੀ ਨੂੰ, ਉਦੋਂ ਅਸੀਂ ਘਰ ਖੋਲ੍ਹ ਕੇ, ਹੱਥ ਖੋਲ੍ਹ ਕੇ ਇਹਨਾਂ ਦਾ ਸਵਾਗਤ ਕੀਤਾ ਸੀਗਾ, ਲੰਗਰ ਵੀ ਵਰਤਾਇਆ ਸੀ, ਪਰ ਸਾਡੀਆਂ ਸਮੱਸਿਆ ਨੂੰ ਸਮੱਸਿਆਵਾਂ ਨੂੰ ਸਮਝਣ ਦੀ ਬਜਾਏ ਹੁਣ ਕਿਸਾਨ ਆਗੂ ਉਹਨਾਂ ਤੇ ਭਾਜਪਾ ਵਰਕਰ ਅਤੇ ਗੁੰਡਾ ਕਹਿ ਕੇ ਆਰੋਪ ਲਗਾ ਰਹੇ ਨੇ। ਇਹ ਲੋਕਲ ਜਿਹੜੇ ਉੱਥੇ ਦੇ ਵਸਨੀਕ ਹੈਗੇ, ਉਹਨਾਂ ਨੇ ਕਿਹਾ।
ਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਹ ਧਰਨਾ ਜਲਦੀ ਚੁੱਕਿਆ ਜਾਵੇ। ਇਸ ਦੌਰਾਨ ਪੁਲਿਸ ਵੀ ਉੱਥੇ ਪਹੁੰਚੀ, ਕਿਉਂਕਿ ਜਦੋਂ ਟਕਰਾਅ ਦੀ ਸਥਿਤੀ ਬਣ ਗਈ ਤਾਂ ਪੁਲਿਸ ਵੀ ਉੱਥੇ ਪਹੁੰਚੀ। ਪੁਲਿਸ ਨੇ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਲੋਕਾਂ ਨੂੰ ਵੀ, ਔਰ ਪੁਲਿਸ ਨੇ ਵਿੱਚ ਬਚਾਅ ਕਰਦੇ ਹੋਏ ਇਹ ਕਿਹਾ ਕਿ ਕ- ਜਿਹੜੇ ਲੋਕ ਸੀਗੇ, ਉਹਨਾਂ ਨੇ ਕਿਹਾ ਕਿ ਕਈ ਮਰੀਜ਼ ਆਪਣੀ ਜਾਨ ਗਵਾ ਚੁੱਕੇ ਹੈ ਕਿਉਂਕਿ ਉਹਨਾਂ ਨੂੰ ਇਲਾਜ ਟਾਈਮ ਸਿਰ ਨਹੀਂ ਮਿਲਿਆ, ਲੰਮਾ ਰਾਹ ਕੱਟ ਕੇ ਜਾਣਾ ਪੈਂਦਾ। ਕਈ ਗਰਭਵਤੀ ਔਰਤਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਜਦੋਂ ਤੁਰੰਤ ਇਲਾਜ ਚਾਹੀਦਾ ਹੁੰਦਾ ਹੈ ਤੇ ਦੂਰੋਂ ਲੰਮਾ ਚੱਕਰ ਕੱਟ ਕੇ ਜਾਣਾ ਪੈਂਦਾ, ਜਿਸ ਨਾਲ ਸਾਧਨ ਵੀ ਅਧਿਕ ਵਰਤੇ ਅ, ਸਾਵਲ ਸਾਧਨ ਵੀ ਵੱਧ ਵਰਤੇ ਜਾਂਦੇ ਨੇ ਤਾਂ ਖਰਚ ਵੀ ਵੱਧ ਹੁੰਦਾ ਹੈ। ਜਿਹੜੀ ਪੰਦਰਾਂ ਮਿੰਟ ਦੀ ਦੂਰੀ ਹੈ, ਉਹਨਾਂ ਨੇ ਕਿਹਾ ਡੇਢ ਡੇਢ ਘੰਟਾ ਉਹਨਾਂ ਨੂੰ ਲੱਗ ਜਾਂਦਾ ਹੈ ਜੇ ਕੋਈ ਐਮਰਜੈਂਸੀ ਹੋ ਜਾਵੇ, ਜਦਕਿ ਅੰਬਾਲਾ ਪੰਦਰਾਂ ਮਿੰਟਾਂ ਦੀ ਦੂਰੀ ਤੇ ਹੈ ਔਰ ਅੰਬਾਲਾ ਜਾਣ ਲਈ ਜਾਣ ਦੀ ਬਜਾਏ ਉਹਨਾਂ ਨੂੰ ਰਾਜਪੁਰੇ ਤੋਂ ਇਲਾਜ ਕਰਾਉਣਾ ਪੈ ਰਿਹਾ ਹੈ, ਜਿਸ ਕਰਕੇ ਕਈ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ। ਇਹ ਲੋਕ ਹੁਣ ਕਿਸਾਨ ਧਰਨੇ ਦੇ ਖਿਲਾਫ ਹੋ ਗਏ ਨੇ ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਹੈ। ਉਹ ਕਹਿੰਦੇ ਕਿ ਕਿਸਾਨਾਂ ਦੇ ਇਸ ਧਰਨੇ ਕਰਕੇ ਵਪਾਰ ਵੀ ਤਬਾਹ ਹੋ ਰਿਹਾ ਹੈ ਤੇ ਲੋਕਾਂ ਨੂੰ ਵੀ ਕਈ ਤਰ੍ਹਾਂ ਦੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਧਰਨੇ ਵਾਲੀ ਥਾਂ ਤੇ ਲੋਕ ਗਏ ਨੇ ਬਕਾਇਦਾ, ਜਿਹੜੇ ਨੇੜਲੇ ਪਿੰਡਾਂ ਦੇ ਲੋਕ ਨੇ, ਵੱਡੀ ਗਿਣਤੀ 'ਚ ਲੋਕ ਉੱਥੇ ਗਏ ਸੀ। ਹਾਲਾਤ ਇਹ ਹੋ ਗਏ ਸੀ ਕਿ ਪੁਲਿਸ ਉੱਥੇ ਆਈ, ਪੁਲਿਸ ਅਧਿਕਾਰੀਆਂ ਨੇ ਵੀ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਦੋਨੋਂ ਧਿਰਾਂ ਨੂੰ ਸਮਝਾਉਣ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਟਕਰਾਅ ਦੀ ਸਥਿਤੀ ਨਾ ਬਣੇ। ਤੁਹਾਨੂੰ ਦੱਸ ਦਈਏ ਕਿ ਸ਼ੰਭੂ ਬਾਰਡਰ ਤੇ ਕਿਸਾਨ ਤਕਰੀਬਨ ਚਾਰ ਮਹੀਨਿਆਂ ਤੋਂ ਧਰਨਾ ਦੇ ਕੇ ਬੈਠੇ ਹੋਏ ਨੇ ਅਤੇ ਆਪਣੀ ਮੰਗਾਂ ਨੂੰ ਮਨਾਉਣ ਦੀ ਜ਼ਿੱਦ ਤੇ ਅੜੇ ਹੋਏ ਨੇ। ਔਰ ਹੁਣ ਜਿਹੜੇ ਨੇੜਲੇ ਲੋਕ ਨੇ, ਨੇੜਲੇ ਪਿੰਡਾਂ ਦੇ ਲੋਕ ਨੇ, ਜਿਨ੍ਹਾਂ ਦਾ ਰੋਜ਼ ਦਾ ਆਣਾ ਜਾਣਾ ਆ, ਕਿਉਂਕਿ ਅੰਬਾਲਾ ਹਜੇ ਇੱਕ ਤੁਸੀਂ ਦੇਖਿਆ ਹੋਣਾ ਦਲਿਤ ਆਗੂ ਦੀ ਅੱਜ ਇੱਕ ਬਿਆਨ ਆਇਆ, ਦਲਿਤ ਆਗੂ ਨੇ ਉਹਨਾਂ ਦਾ ਬਿਆਨ ਆਇਆ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਕਿਸਾਨ ਕਿਸਾਨਾਂ ਨੂੰ ਸਮਝਣਾ ਚਾਹੀਦਾ, ਆਮ ਲੋਕਾਂ ਦੀਆਂ ਮੁਸ਼ਕਲਾਂ ਅ, ਨੂੰ ਸਮਝਦੇ ਹੋਏ ਕਿਸਾਨਾਂ ਨੂੰ ਇਹ ਧਰਨਾ ਇੱਥੋਂ ਚੁੱਕ ਲੈਣਾ ਚਾਹੀਦਾ ਹੈ ਤਾਂ ਕਿ ਆਮ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਇਹ ਦਲਿਤ ਆਗੂ ਸਨ, ਉਹਨਾਂ ਨੇ ਕਿਹਾ ਸੀ ਕਿ ਕਿਸਾਨਾਂ ਨੂੰ ਇਹ ਧਰਨਾ ਚੁੱਕ ਲੈਣਾ ਚਾਹੀਦਾ ਹੈ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਲੋਕ ਪਰੇਸ਼ਾਨ ਹੋ ਰਹੇ ਨੇ ਤੇ ਕਿਸਾਨਾਂ ਨੂੰ ਸਿਰਫ ਆਪਣਾ ਪੱਖ ਦਿਖਦਾ ਹੈ, ਜਦਕਿ ਲੋਕ ਵੀ ਇਸ ਧਰਨੇ ਤੋਂ ਪਰੇਸ਼ਾਨ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕਲ ਜਿਹੜੇ ਲੋਕ ਨੇ ਉੱਥੇ ਦੇ, ਉਹ ਜਾ ਕੇ ਧਰਨਾਕਾਰੀ ਕਿਸਾਨਾਂ ਦੇ ਨਾਲ ਬਹਿਸਬਾਜ਼ੀ ਹੋਈ ਹੈ ਇਹਨਾਂ ਦੀ, ਹੋਰ ਸਥਿਤੀ ਜਿਹੜੀ ਹੈ ਟਕਰਾਅ ਦੀ ਬਣ ਗਈ ਸੀਗੀ ਤੇ ਉਸ ਦੌਰਾਨ ਪੁਲਿਸ ਨੇ ਵਿੱਚ ਆ ਕੇ ਵਿੱਚ ਬਚਾਅ ਕੀਤਾ ਹੈ। ਤੇ ਹੁਣ ਤਿੰਨ ਦਿਨ ਦਾ ਅਲਟੀਮੇਟਮ ਲੋਕਾਂ ਨੇ ਦਿੱਤਾ ਹੈ ਕਿ ਜੇ ਇੱਥੋਂ ਧਰਨਾ ਨਾ ਚੁੱਕਿਆ ਗਿਆ ਤੇ ਉਹ ਵੀ ਹਾਈਵੇ ਜਾਮ ਕਰਾਂਗੇ, ਉਸੇ ਭਾਸ਼ਾ 'ਚ ਕਿਸਾਨਾਂ ਨਾਲ ਗੱਲ ਕਰਨਗੇ ਜਿਹੜੀ ਭਾਸ਼ਾ ਕਿਸਾਨ ਸਮਝਦੇ ਨੇ।